ਕੰਧ ਵਿੱਚ ਪਾੜ ਮਾੜਾ, ਵਿਆਹ 'ਚ ਵਿਗਾੜ ਮਾੜਾ, ਰਿਸ਼ਤੇਦਾਰੀ ਟੁੱਟ ਜੇ, ਬੇਇਤਬਾਰ ਗੋਲਾ ਮਾੜਾ, ਦੂਰ ਦਾ ਵਿਚੋਲਾ ਮਾੜਾ, ਜੇ ਸਾਕ ਛੁੱਟ ਜੇ, ਕੌਲੇ ਕੱਛੇ ਤੀਵੀਂ ਮਾੜੀ, ਰੰਡੀ ਨੂੰ ਸ਼ਕੀਨੀ ਮਾੜੀ, ਖਸਮ ਸਹੇੜ ਲੇ, ਪੁਲਿਸ ਦੀ ਕੁੱਟ ਮਾੜੀ, ਭਾਈਆਂ ਦੀ ਫੁੱਟ ਮਾੜੀ, ਬੈਠ ਕੇ ਨਿਬੇੜ ਲੇ, ਬਗਾਨੇ ਦਾ ਖਾਇਆ ਮਾੜਾ, ਰੰਡੀ ਦਾ ਜਾਇਆ ਮਾੜਾ, ਕਦੋਂ ਪੁੱਠਾ ਬੋਲ ਜੇ, ਧੀਆਂ ਕੋਲ ਰਹਿਣਾ ਮਾੜਾ, ਲਗਾੜੇ ਨਾਲ ਖਹਿਣਾ ਮਾੜਾ, ਕਦੋਂ ਬੱਚੇ ਰੋਲ ਜੇ, ਚੁਗਲਖੋਰ ਬੰਦਾ ਮਾੜਾ, ਕਾਲਾ ਕਰੇ ਧੰਦਾ ਮਾੜਾ, ਗੱਲ ਨਹੀਂ ਅਮਾਨ ਦੀ, ਲੰਮਾ ਪੈ ਜੇ ਕਾਲ ਮਾੜਾ, ਰਾਤ ਦਾ ਭੁਚਾਲ ਮਾੜਾ, ਕਰੋਪੀ ਭਗਵਾਨ ਦੀ, ਮੁੱਛਾਂ ਵਾਲੀ ਤੀਵੀਂ ਮਾੜੀ, ਕਲਰੀ ਜ਼ਮੀਨ ਮਾੜੀ, ਘਰ ਨਹੀਂ ਉਹ ਤੁਰਦਾ, ਮੁਟਿਆਰ ਧੀ ਨੂੰ ਖੁੱਲ੍ਹ ਮਾੜੀ, ਇਹੋ ਜਿਹੀ ਭੁੱਲ ਮਾੜੀ, ਮਾਂ ਪਿਓ ਜਾਵੇ ਖੁਰਦਾ, ਆਤਮਾ ਦੁਖਾਈ ਮਾੜੀ, ਬਹੁਤਾ ਹੱਥ ਬਹੁਤੀ ਹੱਥ ਜਾਈ ਮਾੜੀ, ਰਸਤੇ 'ਚ ਮੋੜ ਮਾੜਾ, ਮੀਆਂ ਬੀਬੀ ਕਜੋੜ ਮਾੜਾ, ਮਨਾਈਏ ਕਿਵੇਂ ਪੀਰ ਨੂੰ, ਪੋਹ ਵਿੱਚ ਝੜੀ ਮਾੜੀ, ਸਰੀਕੇ ਵਿੱਚ ਤੜੀ ਮਾੜੀ, ਆਪਣੀ ਬਰਾਦਰੀ ਪਿੰਡ ਵਿੱਚ ਲੁੱਟ ਮਾੜੀ, ਲੁੱਟ ਤੇ ਘਸੁੱਟ ਮਾੜੀ, ਦੱਸ ਕੀ ਬਹਾਦਰੀ, ਚੋਰੀ ਯਾਰੀ ਕੀਤੀ ਮਾੜੀ, ਕਿਸੇ ਨਾਲ ਪੀਤੀ ਮਾੜੀ, ਨੀਚ ਨਾਲ ਪਿਆਰ ਮਾੜਾ, ਕੀਤਾ ਇਤਬਾਰ ਮਾੜਾ, ਉਹਦੇ ਘਰ ਜਾਈਏ ਨਾ, ਛੱਡ ਦੇਣਾ ਦੀਨ ਮਾੜਾ, ਨੌਕਰ ਸ਼ੌਕੀਨ ਮਾੜਾ, ਗਲਤ ਮੁਕਾਮ ਹੈ, ਔਰਤ ਨੂੰ ਖੁੱਲ੍ਹ ਮਾੜੀ, ਹਿਸਾਬ ਵਿੱਚ ਭੁੱਲ ਮਾੜੀ, ਘਾਟੇ ਦੀ ਦੁਕਾਨ ਹੈ, ਪਿੱਛਾ ਤੱਕੇ ਯਾਰ ਮਾੜਾ, ਵਪਾਰ 'ਚ ਉਧਾਰ ਮਾੜਾ, ਘਾਟਾ ਉਹੀ ਜਰਦੇ, ਆ ਜੇ ਤੂਫਾਨ ਮਾੜਾ, ਡਰਾਈਵਰ ਅਣਜਾਣ ਮਾੜਾ, ਪੱਟੀ ਬੇਸ ਕਰਦੇ, ਆ ਜਾਵੇ ਹਾਰੀ ਮਾੜੀ, ਏਡਜ਼ ਬਿਮਾਰੀ ਮਾੜੀ, ਇਲਾਜ ਨਹੀਂ ਉਹ ਦੱਸਦੇ, ਦਮੇ ਨੂੰ ਘੱਟਾ ਮਾੜਾ, ਫੌਰ ਫੱਕਰਾਂ ਨੂੰ ਠੱਠਾ ਮਾੜਾ, ਗਵਾਰ ਲੋਕ ਹੱਸਦੇ, ਬਿਨਾਂ ਮੁੱਛ ਨਰ ਮਾੜਾ, ਬੇਔਲਾਦ ਘਰ ਮਾੜਾ, ਜਾਣੋ ਸੁੰਨਾ ਸੰਸਾਰ ਹੈ, ਵੱਢਿਆ ਜਾਵੇ ਡੱਕ ਮਾੜਾ, ਬਗਾਨਾ ਖਾਣਾ ਹੱਕ ਮਾੜਾ, ਸਿਆਣਿਆਂ ਦਾ ਵਿਚਾਰ ਹੈ।